ਟਾਈਮ ਵਾਲਾ ਮੈਚ 7:30 ਹੋਊਗਾ।
ਭਾਈ ਯਾਰ, ਦੋ ਮੈਚ ਰਹਿ ਗਏ ਆ, ਤੋਂ ਬਾਅਦ ਦੋ ਟੀਮਾਂ।
ਤੁਸੀਂ ਕਰੋ, ਲੱਗੋ ਮੂਹਰੇ, ਤੁਸੀਂ ਟਾਈਮ ਪਾਇਆ ਕਰੋ। ਮੈਂ ਕਹਿਤਾ ਤਾਂ ਕਹਿਤਾ।
ਦੀ ਲਈ ਜਾਈਏ ਬਿਨਾਂ।
ਉਹ ਚੱਲ ਕੋਈ ਨਹੀਂ, 8 ਹੀ ਚੱਲਿਆ। ਭਾਈ ਮੈਸੇਜ ਕਰੋ ਕਿ 8 ਵਜੇ ਮੈਚ ਲਾਓ।
ਭਾਈ ਲੋੜ ਹੀ ਨਹੀਂ
ਆਪਾਂ ਇਹਨਾਂ ਗੱਲਾਂ ਚੋਂ ਬਾਹਰ ਆ, ਆਪਾਂ ਇਹਨਾਂ ਗੱਲਾਂ ਚੋਂ ਬਾਹਰ ਆ।
ਨਹੀਂ ਯਾਰ, ਫਿਰ ਉਹ ਜਿਹੜੇ ਮੁੰਡੇ ਵਿਚਾਰੇ ਕਲੀ ਲਾਈ ਜਾਂਦੇ ਆ ਕੇ 7 ਵਜੇ, ਉਹਨਾਂ ਦਾ ਕੀ ਕਸੂਰ ਹੈ?
ਫਿਰ ਉਹ ਆਪਣੇ ਬੰਦੇ ਵੀ ਸੀ ਗੈਰੀ ਵਰਗੇ ਵੀ।
ਉਹੀ ਹੈ ਨਾ, ਮੈਂ ਵੀ ਜਾਂ ਤਾਂ ਅੰਡਰਸਟੈਂਡਿੰਗ ਬਣਾਓ ਚੀਜ਼ ਤੇ ਸਾਰਿਆਂ ਦੇ।
ਜਿਹੜੇ ਹੱਥ ਨੇ ਪੈਚ ਰੋਲ।
ਚੀਜ਼ ਦੀ ਸ਼ੁਰੂਆਤ ਉੱਥੋਂ ਹੁੰਦੀ ਹੁੰਦੀ ਹੈ, ਪਹਿਲਾਂ ਆਪਦੇ ਤੇ ਲੈਣੀ ਪੈਂਦੀ ਹੈ ਵੀ ਸਾਡੀ ਗਲਤੀ ਹੈ ਜੀ, ਹਾਂ ਇੱਥੋਂ ਸ਼ੁਰੂ ਕਰੋ ਫੇਰ ਹੈ ਜੇ ਕਿ
ਤੱਲਾ ਤੂੰ ਤੱਲਾ। ਬਾਹਲਾ ਰੋਣਾ ਕਾਲਿਓ, ਸੁਣੇ ਸੀ ਲੋਕ ਪਰ ਤੇਰੇ ਦੀ ਨਹੀਂ ਵੇਖਿਆ ਕੋਈ।
ਭੋਲਾ ਝੱਖੜ ਵਾਲੇ ਦੀ ਸ਼ਾਨ, ਜੇ ਆਊਟ ਕਰਦੇ ਕਿਆ ਬਾਤ ਹੈ। ਓ ਯਾਰ ਭੋਲੇ, ਝੱਖੜ ਵਾਲੇ ਦਾ ਚੜ੍ਹਦੀ ਉਮਰ ਦਾ ਨੌਜਵਾਨ।
ਲਹਿੰਦੀ ਉਮਰ ਦਾ ਏ।
ਉਹ ਆਈ ਨਹੀਂ ਕਹਿਣਾ ਨਾ, ਅਗਲੀ ਬਾਲ ਲੈ ਕੇ।
ਐ ਤਾਂ
ਕਹਿੰਦਾ ਹੈਗਾ ਕੋਈ ਬੰਦਾ ਭੋਲੇ, ਹੈਗਾ ਕੋਈ ਬੰਦਾ?